ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਚੌਕ ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਉੱਥੇ ਟ੍ਰੈਫਿਕ ਮੁਲਾਜ਼ਮਾਂ ਦੇ ਨਾਲ ਇੱਕ ਸ਼ਖਸ ਭਿੜ ਗਿਆ। ਦੱਸਿਆ ਜਾ ਰਿਹਾ ਕਿ ਇਸ ਸ਼ਖਸ ਦੇ ਵੱਲੋਂ ਆਪਣੀ ਗੱਡੀ ਖੜਾਈ ਗਈ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਪਰੇਸ਼ਾਨੀਆਂ ਆਈਆਂ, ਤਾਂ ਫਿਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਕਿ ਇਸ ਦੀ ਗੱਡੀ ਨੂੰ ਟੋ ਕਰਕੇ ਲਿਜਾਣ ਲੱਗੀ ਤਾਂ ਉਕਤ ਨੌਜਵਾਨ ਪਹੁੰਚ ਜਾਂਦਾ ਅਤੇ ਉਹ ਟੋ ਵਾਲੀ ਵੈਨ ਦੇ ਉੱਤੇ ਚੜ੍ਹ ਕੇ ਹੰਗਾਮਾ ਕਰਨ ਲੱਗ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਗੱਡੀ ਨਹੀਂ ਚੱਕਣੀ, ਜਿਸ ਤੋਂ ਬਾਅਦ ਅਧਿਕਾਰੀਆਂ ਦੇ ਵੱਲੋਂ ਇਸ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਕਾਫੀ ਹੰਗਾਮਾ ਹੁੰਦਾ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਉਸ ਨੌਜਵਾਨ ਅਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਦੋ ਮਿੰਟ ਲਈ ਮੈਂ ਆਪਣੀ ਅਹ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ। ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ?
ਤੁਸੀਂ
ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਪੁਲਿਸ ਮੰਨਦੇ ਨਹੀਂ ਪਈ, ਕੀ ਗੱਲ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾਲ ਕਰਾਓ, ਐਸਪੀ ਨਾਲ ਕਰਾਓ, ਕਮਿਸ਼ਨਰ ਨਾਲ ਕਰਾਓ। ਇਹੋ ਜਿਹੀਆਂ ਗੱਲਾਂ ਕਰਨ ਦੇ ਹਨਾ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਏ ਇੱਥੇ ਆ ਕੇ। ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਤੁਸੀਂ ਆਪਣੀ ਗੱਡੀ ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਆ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉਦਾਂ ਕੀਤਾ।
ਗੱਡੀ ਗਲਤ ਪਾਰਕ ਕੀਤੀ, ਕੀ ਕੀਤਾ ਸੀ ਤੁਸੀਂ? ਗੱਡੀ ਤੁਹਾਡੀ ਜਿਹੜੀ ਸਹੀ ਪਾਰਕ ਹੋਈ ਕਿ ਗਲਤ ਪਾਰਕ?
ਗੱਡੀ ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ।
ਨਹੀਂ, ਗਲਤ ਹੋ ਗਈ।
ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਇਹ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ।
ਠੀਕ ਹੈ।
ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ,
ਦੋ ਦੋ
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਦੇ ਜੇ, ਇਹ ਗੁੰਡਾਗਰਦੀ ਕਰਦੇ ਹੋ।
ਪਹਿਲਾਂ ਗੱਡੀ ਥੱਲੇ ਹੀ ਖੜੀ ਸੀ। ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਪੁਲਿਸ ਨੂੰ ਧਮਕਾਇਆ?
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਦੋ ਮਿੰਟ ਲਈ ਗਿਆ ਸਾਂ, ਕਹਿੰਦੇ ਨਹੀਂ ਦੋ ਮਿੰਟ ਲਈ।
ਹਾਂ
ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸੱਜੋਂ ਅਸੀਂ ਆਏ, ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਮਨਦੀਪ ਦੇ? ਇੱਕ ਮਿੰਟ
ਗਲਤ ਤਰੀਕੇ ਨਾਲ ਪਾਰਕ ਹੋਈ
ਗਲਤ
ਆਓ ਥੱਲੇ ਜਰਾ ਸਾਹਮਣੇ,
ਗੱਡੀ
ਗਲਤ ਤਰੀਕੇ ਨਾਲ ਲੱਗੀ।
ਜਿਹੜਾ ਪੱਤਰਕਾਰ ਵੀ ਆਪਣੀ ਜਿਹੜੀ ਭਰਾ ਕੇ ਗਏ ਹੋ ਜਰਾ, ਇਹਨਾਂ ਨੇ
ਤੁਸੀਂ ਟੋ
ਗਲਤ ਤਰੀਕੇ ਨਾਲ।
ਗੱਡੀ ਮੇਰੀ ਲੱਗੇ ਟੋ ਕਰਨ ਇੱਥੇ
ਲੈ ਕੇ ਜਾ ਰਹੇ ਜੀ,
ਹਾਂ।
ਆਪਾਂ ਖੜੇ ਇੱਥੇ।
ਉਹ ਲੈ ਕੇ ਜਾ ਰਹੇ।
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਲਾਵ ਨਾਵਲਟੀ ਦੇ ਬਾਹਰ ਨਾਵਲਟੀ ਦੇ ਬਾਹਰ ਖੜੇ ਛੇਤੀ ਹੋ ਜਾਓ।
ਸਰ, ਇਹ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ, ਉਹਨਾਂ ਦੇ ਵਿੱਚ ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਚਾਹੀਦੀ।
ਦੇਖਿਆ ਜਾਂਦਾ ਕਿ ਅਕਸਰ ਹੀ ਬਾਜ਼ਾਰਾਂ ਦੇ ਵਿੱਚ ਲੋਕ ਗੱਡੀਆਂ ਇੱਕ ਪਾਸੇ ਤਾਂ ਕੀ ਖੜੀਆਂ ਕਰਨੀਆਂ ਨੇ, ਵਿੱਚ ਵਿਚਕਾਰ ਜਿਹੜੀ ਕਿ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਨੇ, ਪਰ ਉਹ ਲੋਕਾਂ ਲਈ ਪਰੇਸ਼ਾਨੀਆਂ ਦਾ ਕਾਰਨ ਬਣਦੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।